ਬੱਕਰੀ ਉਹਦਾ ਕਿੱਥੇ ਚੱਲੀ ਰੌਂਪਲੇ ਨਾ ਦੀ ਲਈ ਜਿੱਥੋਂ ਗੱਲ ਕਹਾਣੀ ਚੱਲੀ ਆ ਫਿਰ ਆਸ਼ਮੇ ਦਵਾਈ ਉਹ ਫਿਰ ਉਹਨੇ ਲਈ ਸਾਦੀ ਸੀ ਉਹਨੇ।
ਹਾਂ ਆ ਹਾਂ। ਫੇਰ ਲਈ ਸੀ ਇਹਨੇ।
ਜਾਂ ਜਹਾਂਗੀਰ ਜਾਂ ਇਹ ਚੱਲੀ ਦਾ ਇੱਥੋਂ ਆਏ ਝਗਾਣੋਂ ਚੱਲੀ ਆ ਬੱਕਰੀ ਸੱਚ ਨੂੰ ਸੱਚ ਕਹਾਂਗਾ
ਹਾਂ।
ਪਹਿਲਾਂ ਪੁਰਾਣੀਆਂ ਬੱਕਰੀਆਂ
ਬੱਕਰਾ ਚੱਲਿਆ ਇਹਨਾਂ ਹਾਂ ਨਾ ਸੀ ਨੇ ਲਈ ਦੀ 12000 ਦੀ ਬੰਦੇ ਭਾਵਾਂ ਚ ਕਿਉਂ ਲਈ ਦੀ ਬੱਕਰੀ?
ਉਹ ਨਾਥੀ ਕੋਲੇ ਬਾਗੀ ਸੀ। ਨਾਥੀ ਕੋਲੇ ਮੈਨੂੰ ਪਤਾ ਹਾਂ ਚਟੋਰੀ ਦਾ। ਹਾਂ।
ਦੋਧੀ ਦੀ ਦੁੱਧ ਚੱਕ ਲਾ ਦੀ ਮੂੜੀ ਕੋਲੋਂ ਬੱਕਰੀ ਆਈ ਤੇ ਇਹਨਾਂ ਨੂੰ ਕਹਾਣੀ ਦਾ ਪਤਾ ਨਹੀਂ ਜਹਾਂਗੀਰ ਡੱਬਾ ਕਰੀ ਜਾਂਦੇ ਕਿੱਥੋਂ ਹੀਰ ਚੱਲਦੀ ਦੇਖਿਆ ਕਰੋ ਕਿੱਥੋਂ ਪੜਦੇ ਆ ਕਿੱਥੋਂ <laughs>
ਹਾਂ ਬਸ। ਕਿੱਥੋਂ ਚੱਲਦੀ ਆ?
ਬੱਕਰੀਆਂ ਭਾਵੇਂ ਨੌ ਤਾਰੀਏ ਚੱਲ ਅੱਜ।
ਹਾਂ।
ਰੱਬਾ ਮੈਂ ਨਾ ਲੈਣਾ
ਨਹੀਂ ਬੱਕਰੀ ਉਹ ਨਾ- ਉੱਥੋਂ ਨਾਥੀ ਕੋਲੋਂ ਗਈ ਆ ਉਹ।
ਬੱਕਰੀ ਤੋਤੀ ਹੁਣ ਵੀ ਬੰਦਾ ਨਹੀਂ ਫਿਰਦਾ ਉਹ ਆ ਗਈ ਦੀ ਰੌਣੀ ਕੇਛਰ ਨੇ 8000 ਦੀ ਲਈ ਦੀ ਉੱਥੋਂ ਗਾਹਾਂ ਪੁਲਸੀ ਨੇ ਲਈ।
ਠੀਕ ਹੈ ਹਾਂ ਬਾਏ।
ਪੁਲਸੀ ਦਾ ਗਾਹਾਂ ਇਹਨਾਂ ਕੋਲ ਆਈ। ਯਾਰ ਯਾਰ ਦੇ ਦੇ ਸਾਨੂੰ ਪਤਾ ਕਿੱਥੇ ਕਿੱਥੇ ਚੱਲੀ ਆ ਯਾਰ
ਹਾਂ।
ਚੱਲ ਆਪਾਂ ਤਾਂ ਸਾਦਾ ਭੇਰੀ ਹੁਣ ਇਹਦਾ ਪੁਰਾਣੇ ਬੰਦੇ ਦਾ
ਹੂੰ।
ਹੂੰ।
ਇਹਦਾ ਪਤਾ ਤਾਰੀਆਂ ਸਾਰੀ ਜੜਾਂ ਦਾ ਸਹੀ ਗੱਲ।
ਹਾਂ ਇਹ ਤਾਂ ਹੁਣ ਪੁਰਾਣੇ ਬੰਦੇ ਨੇ ਆਪਾਂ ਉਦੋਂ ਸੀ ਨਿਆਣੇ ਸੀ
ਬਾਈ ਆਪਣੇ ਨਾਲ ਵੀਡੀਓ ਦੇ ਵਿੱਚ ਸਫੀ ਬਾਈ ਖੜਾ ਤੇ ਇਹਦੇ ਲਵੇ ਵੀ ਨਾਗਰੀਆਂ ਡੱਬੀਆਂ ਬੱਕਰੀਆਂ ਨੇ ਤੇ ਇਹ ਵੀ ਉਹੀ ਬਲੱਡ ਲੈਣਾ ਜਹਾਂਗੀਰ ਵਾਲੀ ਤੇ ਜਾਬਰ ਵਾਲੀ।
ਹਾਂ।
ਤੇ ਬਾਈ ਸਫੀ ਖੜਾ ਇਹਦੀਆਂ ਤੁਹਾਨੂੰ ਬੱਕਰੀਆਂ ਦਿਖਾਉਨੇ ਆ ਤੇ ਬਾਕੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜੂ ਵੀ ਕੀ ਆ ਬੱਕਰੀਆਂ ਬਾਰੇ। ਸਫੀ ਬਾਈ ਕੀ ਹਾਲ ਆ?
ਠੀਕ ਹੈ ਵੀਰੇ
ਤੇ ਬਾਈ ਪਹਿਲਾਂ ਆਪਾਂ ਗੱਲ ਕਰਦੇ ਆਂ ਵੀ ਤੁਹਾਡੇ ਲਵੇ ਬਰੀਡ ਕਿਵੇਂ ਆਈ ਜਹਾਂਗੀਰ ਵਾਲੀ?
ਇਹ ਯਾਰ ਮੇਰੇ ਕੋਲੇ ਬਾਗ ਦੀਆਂ ਬੱਕਰੀਆਂ ਫਿਰਦੀਆਂ ਸੀ ਸਾਡੀਆਂ ਇਕੱਠੀਆਂ ਹੀ ਸੀ ਹਾਂ ਬਸ ਉੱਥੋਂ ਉਹ ਕਹਿੰਦਾ ਆਪਾਂ ਨਾਗਰਾ ਡੱਬਾ ਰੰਗ ਪੈਦਾ ਕਰਨਾ ਵਾ ਤੇ ਉਹ ਰ- ਉਹ ਕਹਿੰਦਾ ਨਾਗਰਾ ਡੱਬਾ ਪੈਦਾ ਕਰਨਾ ਤੇ ਫਿਰ ਉਹ ਆਪਣ ਹਾਂ ਵੀ ਗੂੜੀਆਂ ਕਰਨੀਆਂ ਨੇ ਆਪਾਂ ਨੇ ਫਿਰ ਉਹਨੇ ਜਾਬਰ ਛੱਡਿਆ ਪਹਿਲਾਂ ਸਾਡੇ ਕੋਲੇ ਬਾਬਰ ਸੀ ਜਹਾਂਗੀਰ ਵਾਲੀ ਲਾਈਨ ਚੋਂ ਆਹ ਜਹਾਂਗੀਰ ਵਾਲੀ ਲਾਈਨ ਚੋਂ ਆ ਇਹ ਬਾਬਰ ਦੀ ਆ
ਅੱਛਾ ਕੁਤਬੇ ਵਾਲੇ ਬਾਗ ਦੀਆਂ ਹਨਾ? ਹੂੰ। ਅੱਛਾ ਵੀ ਗੂੜੀਆਂ ਕਰਨੀਆਂ ਨੇ। ਹਾਂ। ਅੱਛਾ। ਜਹਾਂਗੀਰ ਲੈਣ ਵਾਲੀ। ਵੀ ਬਾਬਰ ਦੀ ਹੈ। ਹੂੰ। ਲੈ ਵੀ ਇਹ ਆ ਬਈ ਬਾਬਰ ਬਲੱਡ ਲਾਈਨ ਦੀ।
ਉਹਦੀ ਪੱਠ ਦੀ ਪੱਠ ਗਾਹਾਂ ਬਾਬਰ ਦੀ ਪੱਠ ਦੀ ਪੱਠ ਆ ਗਈ ਗਾਹਾਂ ਹਾਂ ਆ ਆ ਗਈ ਜਾਬਰ ਦੀ ਸਿੱਧੀ ਪੱਠ
ਠੀਕ ਹੈ। ਜਾਂ ਹਾਂ। ਇਹ ਸੀ ਡਾਇਰੈਕਟ ਜਾਬਰ ਦੀ ਆ।
ਡਾਇਰੈਕਟ ਹਾਂ ਜਦੋਂ ਅਸੀਂ ਬੱਕਰੀਆਂ ਲਵਾਈਆਂ ਨੇ ਤੋਂ ਮੈਂ ਤੇ ਬਾਗ ਨੇ ਇਹ ਸਿੱਧੀ ਉਹਦੀ ਆ ਗਈ
ਇਹਨੂੰ ਸਿੱਧੀ ਜੀ ਕਰੀ। ਅੱਛਾ। ਤੇ ਬਾਬਰ ਤੋਂ ਬਾਈ ਤੇਰੀਆਂ ਬੱਕਰੀਆਂ ਵੱਧ ਲੱਗੀਆਂ ਹੋਈਆਂ ਨੇ ਨਾ।
ਹਾਂ ਆਪਣੀਆਂ ਵੱਧ ਲੱਗੀਆਂ ਨੇ ਹਾਂ ਉਹ ਘੱਟ ਸੀ ਲੱਗੀਆਂ ਤਾਂ ਉਹਦੀਆਂ ਵੀ ਸੀ ਜਾਣੀ ਉਹਦੀਆਂ ਘੱਟ ਸੀ ਮੈਂ ਉਹ ਤੋਂ ਦੋ ਝੋਲੀਆਂ ਲੈ ਗਿਆ ਸੀ ਹਾਂ ਜਾਬਰ ਤੋਂ ਲਈਆਂ ਸੀ ਮੈਂ ਇੱਕ ਝੋਲੀ ਇੱਕ ਲਈ ਆ ਉਹ ਤੋਂ
ਬਾਗ ਵਾਲੀਆਂ ਘੱਟ ਸੀ। ਹੂੰ। ਇਹ ਦੋ ਝੋਲੀਆਂ ਲੈ ਗਏ ਸੀ ਤੁਸੀਂ। ਜਾਬਰ ਤੋਂ ਇੱਕ ਲੈਤੀ ਸੀ। ਜਾਬਰ ਜਦੋਂ ਵੀ ਤੁਹਾਡੇ ਲਵੇ ਠੀਕ ਹੋਣ ਲਈ ਆਇਆ ਸੀ ਉਦੋਂ ਲੈਤੀਆਂ ਨੇ।
ਹਾਂ ਹਾਂ ਉਦੋਂ ਹਾਂ ਉਦੋਂ ਲਈਆਂ
ਠੀਕ ਹੈ। ਹੂੰ ਉਹ ਤਾਂ ਜਾਬਰ ਇਕਲਾਹੀ ਵਾਲਿਆਂ ਕੋਲੇ ਸੀ।
ਹਾਂ ਪਹਿਲਾਂ ਉੱਥੇ ਸੀਗਾ ਹਾਂ।
ਜਾਨ ਵਰਗਿਆਂ ਕੋਲ ਸੀ ਨਾ। ਤੇ ਇਹਦਾ ਫ਼ਰਕ ਕੀ ਆ ਬਈ ਕਿ- ਕਿਹੜੀ ਬਰੀਡ ਦਾ ਕਿਵੇਂ?
ਆਹ ਦੇ ਆਹ ਜਿਹੜੀ ਬਾਬਰ ਵਾਲੀ ਆ ਇਹ ਫਿੱਕੀਆਂ ਚੋਂ ਆ ਗਈ।
ਹੂੰ, ਬ- ਕਰੀਦਾਰੀ ਆ ਇਹਨੂੰ।
ਇਹ ਫਿੱਕਾ ਰੰਗ ਆ ਗਿਆ ਉਹਦੇ ਇਹ ਆ ਗੂੜਾ ਆ ਗਿਆ ਆਹ ਦੇ ਬਸ ਇਹੀ ਬਾਕੀ ਆਹ ਦੇ ਪਿੰਡੇ ਸਾਫ ਨੇ ਨਾ ਦੋਨਾਂ ਦੇ ਦੇਖ ਤੇ ਪੱਟਾਂ ਤੇ ਬਾਲ ਨਹੀਂ ਹੋਊਗਾ ਕੋਈ ਛੇਤੀ ਬੱਕਰੀਆਂ ਦੇ ਆਪਾਂ ਦਿਖਾਵਾਂਗੇ ਖੈ ਨਹੀਂ ਜਮੀ ਐਂ ਲੱਗੂ ਜਿਵੇਂ ਸੇਫਟੀ ਨਾਲ ਮੁੰਨੇ ਹੁੰਦੇ ਨੇ ਜਿਹੜੀਆਂ ਬਾਬਰ ਦੀ ਲੈਣ ਚੋਂ ਨੇ ਹਾਂ ਉਹ ਤਾਂ ਜਮਾਂ ਸੇਫਟੀ ਵਾਲਾ ਕੰਮ ਹੀ ਆ
ਅੱਛਾ। ਬਸ ਵੀ ਇਹ ਇਹੀ ਫ਼ਰਕ ਆ ਇਹਦਾ। ਹੂੰ। ਠੀਕ ਆ। ਹੂੰ। ਬਾਬਰ ਦੀ ਲਾਈਨ ਚ ਨੇ। ਹੂੰ। ਤੇ ਜਿਹੜੀਆਂ ਜਾ ਇਹਦੀਆਂ ਜਾਬਰ ਵਾਲੀਆਂ ਨੇ।
ਜ- ਜ- ਕਿਹੜੇ ਜਾ- ਜਾਬਰ ਵਾਲੀਆਂ ਆਹ ਦੇ ਆ ਗਈਆਂ ਹਾਂ ਸੁਭਾਅ ਚ ਇਹ ਨਾ ਤਾਂ ਊਂ ਮਿੱਠੀਆਂ ਨੇ ਜਦੋਂ ਚੋਣ ਲੱਗ ਗਿਆ ਆਪਾਂ ਬਾਲਟੀ ਚੱਕ ਲਈ ਲੈਣ ਬੰਨ ਕੇ ਤੇਰੇ ਮਗਰ ਆਈ ਜਾਣੀਆਂ ਹਾਂ ਹਾਂ ਉਹ ਕਹੂਗੀ ਮੈਨੂੰ ਚੋ ਉਹ ਕਹੂ ਮੈਨੂੰ ਚੋ ਆਪਦੇ ਆਪ ਕੋਲੇ ਆਉਣੀਆਂ ਤੂੰ ਇੱਕ ਥਾਵੇਂ ਬਹਿ ਜੀ ਬਾਲਟੀ ਲੈ ਕੇ ਤੇਰੇ ਕੋਲੇ ਆਈ ਜਾਣਗੀਆਂ ਆਪੇ ਹੀ ਐਟੋਮੈਟਿਕ ਹੀ ਬਾਕੀ ਦੁੱਧ ਨੂੰ ਪੂਰੀਆਂ ਘੈਂਟ ਨੇ ਹਾਂ ਪੂਰੀਆਂ
ਨਹੀਂ ਵੀ ਇਹਨਾਂ 'ਚ ਫ਼ਰਕ ਸੁਭਾਅ 'ਚ ਕੀ ਫ਼ਰਕ ਆ? ਜਾਬਰ ਵਾਲੀਆਂ। ਹੂੰ। ਅੱਛਾ। ਠੀਕ ਹੈ ਠੀਕ ਹੈ। ਦੁੱਧ ਨੂੰ ਚੰਗੀਆਂ ਨੇ? ਹੂੰ।
ਤੇ ਬਾਕੀ ਤਾਂ ਊਂ ਰੰਗਾਂ ਦਾ ਮੇਨ ਵੀ ਰੰਗ ਇਹਨਾਂ ਦਾ ਫਿੱਕਾ, ਇਹਦਾ ਗੂੜਾ।
ਬਾਦਸ਼ਾਹ ਹੀ ਮੇਲਾ ਕੋਈ ਦਾ ਫਿੱਕਾ ਹੁੰਦਾ ਆਹ ਜਾਣੀ ਵਿੱਚ ਗੂੜੀਆਂ ਆ ਜਾਂਦੀਆਂ ਨੇ।
ਗੂੜੀਆਂ ਤੁਸੀਂ ਕੀਤੀਆਂ ਨੇ ਜਾਬਰ ਪਾ ਕੇ?
ਹਾਂ ਜਾਬਰ ਤੋਂ ਕੀਤੀਆਂ ਨੇ ਇਹ ਗੂੜੀਆਂ ਉਹ ਤੋਂ ਹੋਈਆਂ ਨੇ।
ਹੂੰ। ਉਦੋਂ ਹੋਈਆਂ ਨੇ।
ਹਾਂ ਵੀਰੇ।
ਠੀਕ ਹੈ। ਤੇ ਹੁਣ ਕਿੰਨੀਆਂ ਬੱਕਰੀਆਂ ਨੇ ਸਫੀ ਬਾਈ?
ਮੈਂ ਤਾਂ 15 16 ਕੀ ਰੱਖਦਾ ਹੁੰਦਾ ਵੀਰੇ ਬੱਕਰੀਆਂ 10 12 ਰੱਖਦੇ ਆ ਪੱਠਾਂ ਆਪਾਂ ਹੁਣ ਪੱਠਾਂ ਆਪਣੀਆਂ ਘਰੇ ਨੇ ਬੱਕਰੀਆਂ ਇੱਥੇ ਨੇ ਹਾਂ ਪੱਠਾਂ ਘਰੇ ਨੇ ਜਦੋਂ ਉਹ ਪੱਠਾਂ ਗੱਭਣਾਂ ਹੋ ਗਈਆਂ ਉਦੋਂ ਬੱਕਰੀਆਂ ਆਪਾਂ ਦੇ ਦਿੰਦੇ ਹੁੰਦੇ ਆ ਹਾਂ।
ਅੱਛਾ, ਬਾਕੀ ਸੇਲ ਹੂੰ। ਪੱਠਾਂ ਘਰੇ ਨੇ ਹੂੰ। ਦੇ ਦਿੰਦੇ ਮੈਂ ਬੱਕਰੀਆਂ। ਠੀਕ ਹੈ। ਬੱਕਰੇ ਰੱਖੇ ਨੇ ਹੁਣ ਵਿੱਚ ਠੀਕ ਹੈ।
ਹਾਂ, ਬੱਕਰੇ ਰੱਖੇ ਵੀ ਨੇ। ਬੱਕਰੇ ਆਹ ਦੇ ਇੱਥੇ ਨੇ ਤਿੰਨ ਤਾਂ ਦੋ ਘਰੇ ਨੇ।
ਲੈ ਆਪਾਂ ਪਹਿਲਾਂ ਬੱਕਰੀਆਂ ਦਿਖਾਉਂਦੇ ਹਾਂ, ਬੱਕਰੇ ਬਾਅਦ ਚ ਦਿਖਾ ਦਾਂਗੇ ਨਾ।
ਹਾਂ।
ਤੇ ਆਹ ਨਾਗਰੀ ਠਾ ਲਿਆ ਬਾਈ, ਪੱਕੀ ਆ ਜਿਹੜੀ ਜਮਾ। ਭੈਣ ਵੀ ਲਿਆ ਨਾਲ ਹੀ ਲਿਆ।
ਨਾ ਇਹ ਤਾਂ ਬੈਠੀ ਰਹਿੰਦੇ
ਬਾਹਰ ਲੜਾਇਆ
ਇਹ ਆ ਬਈ ਪੱਕੀ ਨਾਗਰੀ ਹੈ ਨਾ।
ਲਿਆ ਫਿਰ ਹਾਂ। ਆ ਆ ਗਈ ਸਾਫ ਨਾਗਰੀ।
ਸਾਫ ਨਾਗਰੀ।
ਹਾਂ।
ਉਹ ਬਈ ਤੈਨੂੰ ਜਿਵੇਂ ਜਾਬਰ ਵਾਲੀ ਹੋ ਗਈ ਨਾ, ਬਾਬਰ ਵਾਲੀ ਹੋ ਗਈ ਲੈਣ, ਇਹਨਾਂ ਚੋਂ ਵਧੀਆ ਕਿਹੜੀ ਲੱਗਦੀ ਆ ਦੋਨਾਂ ਚੋਂ?
ਹਾਂ। ਇਹਨਾਂ ਚੋਂ ਮੈਨੂੰ ਤਾਂ ਯਾਰ ਦੋਨੇ ਹੀ ਵਧੀਆ ਲੱਗਦੀਆਂ ਨੇ ਇਹ।
ਅੱਛਾ।
ਹਾਂ, ਦੋਨੇ ਹੀ ਬ- ਜਾਣੀ ਦੋਨੇ ਹੀ ਰਵੇ ਵਧੀਆ ਨੇ ਇਹ।
ਠੀਕ ਹੈ।
ਜਾਬਰ ਵਾਲੀ ਵੀ, ਬਾਬਰ ਵਾਲੀ ਵੀ।
ਬਾਬਰ ਵਾਲੀ ਵੀ ਹੈ ਹੂੰ।
ਦੋਨੇ ਹੀ ਵਧੀਆ ਨੇ ਜਾਣੀ। ਆਹ ਦੇ ਆ ਭੈਣਾਂ ਨੇ ਦੋਨੇ ਸਕੀਆਂ।
ਇਹ ਸਕੀਆਂ ਭੈਣਾਂ ਨੇ?
ਹਾਂ, ਇਹ ਸਕੀਆਂ ਭੈਣਾਂ ਨੇ।
ਸਾਫ ਨੇ ਨਾ ਦੋਨੇ?
ਹਾਂ।
ਇਹਨਾਂ 'ਚ ਡੱਬ ਕਿਉਂ ਨਹੀਂ ਆਇਆ ਫਿਰ ਕੋਈ?
ਇਹ ਵਿੱਚ ਆਉਂਦੀਆਂ ਨੇ, ਸਾਫ ਨਾਗਰੀਆਂ ਵੀ ਆਉਂਦੀਆਂ ਨੇ, ਡੱਬਾਂ ਵਾਲਿਆਂ ਵੀ ਆਉਂਦੀਆਂ ਨੇ, ਚਿੱਟੀਆਂ ਵੀ ਆਉਂਦੀਆਂ ਨੇ।
ਇਹ ਕਿਹੜੇ ਦੀਆਂ ਨੇ, ਜਾਬਰ ਦੀਆਂ ਨੇ ਕਿ ਬਾਬਰ ਦੀਆਂ?
ਇਹ ਬਾਬਰ ਦੀ ਗਾਹਾਂ ਪੱਠਾਂ ਦੀਆਂ ਪੱਠਾਂ ਆ ਗਈਆਂ ਯਾਰ।
ਅੱਛਾ, ਬਾਬਰ ਦੀਆਂ ਪੱਠਾਂ ਨੇ ਤੀਜੇ ਥਾਂ 'ਤੇ ਆ ਗਈਆਂ।
ਹਾਂ ਤੀਜੇ ਥਾਂ ਮੈਂ ਆ ਗਈਆਂ ਜਾਣੀ। ਬਾਬਰ ਦੀਆਂ ਪੱਠਾਂ ਤਾਂ ਮੈਂ ਦੇਤੀਆਂ ਸੀਗੀਆਂ ਦੋ ਦੋ ਤਿੰਨ ਤਿੰਨ ਸੂਏ ਪੀ ਕੇ।
ਹੂੰ।
ਉਹ ਬਾਬਰ ਦੀ ਆਪਣੇ ਕੋਲੇ ਖਾਸ ਇੱਕ ਖੜੀ ਆ।
ਅੱਛਾ।
ਬਾਬਰ ਦੀ।
ਬਾਬਰ ਵਾਲੀ ਦੇ ਆਈ ਉਹ ਕਿਹੜੀਆਂ ਉਹ ਲਿਆ।
ਹਾਂ, ਉਹ ਮੈਂ ਲਿਆਉਣਾ।
ਇਹ ਬਾਬਰ ਦੀ ਆ
ਆ ਆ ਗਈ ਬਾਬਰ ਦੀ ਖਾਸ। ਸਿੱਧੀ।
ਇਹ ਡਾਇਰੈਕਟ ਆ ਸਿੱਧੀ।
ਹਾਂ, ਇਹ ਬਾਬਰ ਦੀ ਆ ਹੁਣ ਇਹ ਵੱਡੀ ਉਮਰ ਚ ਹੋਈ ਵੀ ਆ ਹੈ?
ਇਹ ਕਿਹੜੀ ਬੱਕਰੀ ਦੀ ਆ ਬੱਕਰੀ ਹੈ ਨਹੀਂ ਉਹ ਹੁਣ? ਬੱਕਰੀ।
ਇਹਦੀ ਮਾਂ?
ਹਾਂ।
ਨਾ, ਇਹਦੀ ਮਾਂ ਨਹੀਂ।
ਅੱਛਾ।
ਇਹਦੀ ਮਾਂ ਤਾਂ ਪਹਿਲਾਂ ਹੀ ਵੇਚਤੀ ਸੀ ਇਹ ਹੁਣ ਜਾਣੀ ਵੱਡੀ ਉਮਰ ਚ ਹੋ ਗਈ ਕੱਲੀ ਇਹ ਆ ਆਪਣੇ ਕੋਲੇ ਬਾਬਰ ਦੀ ਹੁਣ ਸਿੱਧੀ
ਹੂੰ। ਸਿੱਧੀ ਬਾਕੀ ਤਾਂ ਉਹਨਾਂ ਦੀਆਂ ਪੱਠਾਂ ਪੁੱਠਾਂ ਆ ਗਈਆਂ
ਗਾਹਾਂ ਪੱਠਾਂ ਦੀਆਂ ਪੱਠਾਂ ਆ ਗਈਆਂ ਉਹਨਾਂ ਦੀਆਂ ਆਪਣੇ ਕੋਲੇ ਇਹ ਜਾਣੀ ਸਿੱਧੀ ਉਹਦੀ ਧੀ ਆ ਇਹ।
ਹੂੰ। ਠੀਕ ਹੈ। ਤੇ ਬਾਈ ਉਹ ਬੱਚੇ ਕਿੰਨੇ ਕੁ ਦੇ ਦਿੰਦੀਆਂ ਨੇ ਇਹ ਬੱਕਰੀਆਂ?
ਬੱਚੇ ਇਹ ਯਾਰ ਕੋਈ ਤਿੰਨ ਵੀ ਦੇ ਦਿੰਦੀ ਆ, ਨਹੀਂ ਦੋ ਤਾਂ ਪੱਕੇ ਹੀ ਨੇ।
ਦੋ ਪੱਕੇ ਨੇ?
ਹਾਂ, ਜੇ ਕੋਈ ਪਲੂਣ ਪੱਠ ਨਿਆਣੀ ਹੋ ਗਈ ਉਹ ਇੱਕ ਵੀ ਦੇ ਦਿੰਦੀ ਆ।
ਇੱਕ ਦੇ ਦਿੰਦੀਆਂ ਹੂੰ।
ਹਾਂ, ਉਹ ਇੱਕ ਵੀ ਦੇ ਦਿੰਦੀ ਆ।
ਢਿੱਡ ਇਹਨਾਂ ਦੇ ਢਿੱਡ ਜੇ ਨਹੀਂ ਛੱਡਿਆ ਨਾ ਕਿਸੇ ਨੇ ਵੀ।
ਨਹੀਂ ਦੋ ਪੱਕੇ ਨੇ। ਆਹ ਦੇਖ ਢਿੱਡ ਇਹਨਾਂ ਨੇ ਕੀ ਛੱਡਣਿਆ ਦੇਖ ਇਹਨਾਂ ਦੇ ਪੱਟਾਂ ਤੇ ਵਾਲ।
ਹੂੰ।
ਸਾਫ਼ ਨੇ ਨਾ ਜਮਾ ਨਾ ਇਹ ਢਿੱਡ ਛੱਡਣੇ ਤਾਂ ਜਮਾ ਪਤਲੇ ਪਿੰਡੇ ਦੀਆਂ ਸ਼ਿਕਾਰੀ ਕੁੱਤੇ ਵਾਲਾ ਕੰਮ ਆ ਆਹ
ਸਾਫ਼ ਨੇ। ਅੱਛਾ
ਕੀ ਬਹੁਤ ਆ ਬੱਕਰੀ ਸਹੀ
ਖੜਾ ਬਾਈ ਪੁੱਛ ਲੈ ਇਹਨੂੰ।
ਹੂੰ ਬਰੀਕੀ ਰਹਿੰਦੀਆਂ ਹੈ
ਗੱਲ। ਖਾਨਦਾਨੀ।
ਹਾਂ ਬਰੀਕੀ ਨੇ, ਖਾਨਦਾਨੀ ਚੋਂ ਆ ਗਈਆਂ ਨਾ ਇਹ।
ਹੂੰ।
ਐਂ ਆ।
ਤੇ ਸੁਭਾਅ ਕਿਵੇਂ ਆ ਇਹਨਾਂ ਦਾ ਬੱਕਰੀਆਂ ਦਾ?
ਸੁਭਾਅ ਪੂਰਾ ਵਧੀਆ, ਠੰਡਾ ਐ ਜਮਾ।
ਅੱਛਾ।
ਬੱਕਰੀਆਂ ਦਾ ਵੀ ਨਾ ਬੱਕਰਾ ਮਾਰੇ।
ਹੂੰ।
ਜਦੋਂ ਬੱਕਰੀ ਉੱਠੀ ਆ ਉਦੋਂ ਮਗਰ ਲੱਗਣਾ, ਨਹੀਂ ਨਹੀਂ ਮਗਰ ਲੱਗਦੇ।
ਨਹੀਂ ਨਹੀਂ ਲੱਗਦੇ।
ਹਾਂ, ਨਹੀਂ ਵਿੱਚ ਬੱਕਰੇ ਗਾਹ ਨਹੀਂ ਪਾਈ ਜਾਂਦੇ ਉਹ ਨਹੀਂ ਪਾਉਂਦੇ ਜਮਾ ਠੰਡੇ ਰਹਿੰਦੇ ਨੇ।
ਹੂੰ। ਠੀਕ ਆ ਬੈਠੇ ਨੇ ਨਾ ਹੁਣ ਵੀ।
ਹਾਂ।
ਹੂੰ। ਲੈ ਵੀ ਹੋਰ ਬੱਕਰੀਆਂ ਦਿਖਾਉਂਦੇ ਤੁਹਾਨੂੰ ਬਈ ਇਹਨਾਂ ਦੀਆਂ ਪੱਠਾਂ ਪੱਠਾਂ ਸਾਰੀਆਂ ਘਰੇ ਨੇ?
ਪੱਠਾਂ ਆਹ ਦੇ ਖੜੀਆਂ ਦੋ
ਦੋ ਲਿਆ ਨਾ ਪੱਠਾਂ ਫਿਰ।
ਬਾਕੀ ਘਰੇ ਨੇ ਆਹ ਦੋ ਲੈ ਕੇ ਆਇਆ ਸੀ ਮੈਂ।
ਹਾਂ ਦੋ ਹੀ ਲਿਆਂਦੀਆਂ ਨੇ?
ਹਾਂ। ਖੜ ਜਾ ਖੜ ਜਾ ਖੜ ਜਾ ਖੜ ਜਾ ਫੜੀਆਂ ਨਹੀਂ ਹਾਂ ਦੇ ਆਹ ਜੋੜੀ ਲੈ ਕੇ ਆਇਆ।
ਅੱਛਾ।
ਬਾਕੀ ਘਰੇ ਨੇ।
ਇਹ ਇਹ ਕਿਹੜੇ ਦੀਆਂ ਨੇ ਬਈ?
ਇਹ ਆਹ ਤਾਂ ਆ ਗਈ ਬਾਬਰ ਚੋਂ।
ਹਾਂ।
ਆਹ ਆ ਗਈ ਦੂਜੇ ਚੋਂ। ਜਾਣੀ ਗਾਹਾਂ ਦੀ ਗਾਹਾਂ ਆਈ ਜਾਂਦੀਆਂ ਨੇ ਯਾਰ।
ਅੱਛਾ ਠੀਕ ਆ।
ਆਏ ਆ
ਆ ਆ ਇਹ ਜਾਬਰ ਚੋਂ ਆ ਕਿ ਬਾਬਰ ਚੋਂ ਆ?
ਇਹ ਬਾਬਰ ਚੋਂ।
ਇਹ ਬਾਬਰ ਚੋਂ ਹੈ ਠੀਕ ਹੈ
ਹਾਂ ਆ ਜਾਬਰ ਚੋਂ। ਗਾਹਾਂ ਉਹਦੀ ਪੱਠ ਦੀ ਪੱਠ ਆ।
ਗਾਹਾਂ ਪੱਠ ਦੀ ਪੱਠ ਆ।
ਗਾਹਾਂ ਆ ਗਈਆਂ ਹਾਂ।
ਹੂੰ।
ਕੀ ਹਾਲ ਆ ਪੈਂਦੇ ਨੇ ਬਲੱਡ ਲੈਣ ਦੇ ਬੱਕਰੇ
ਕਿਉਂ ਜਾਣ? ਠੀਕ ਹੂੰ
ਆਏ ਆ।
ਸਲਾਮ ਅਲੈਕੁਮ
ਬਾਲ
ਹਾਂ ਵਧੀਆ
ਵਧੀਆ ਵਧੀਆ ਠੀਕ ਠਾਕ।
ਤੇ
ਤੇ ਉਹ ਬੱਕਰੇ ਲਿਆ ਬੱਕਰੇ ਦਿਖਾਉਂਦੇ ਆ। ਕਿਉਂ ਤਾਜੂ ਵਧੀਆ।
ਉਹ ਪਰਲਾ ਲਿਆ ਪਰਲਾ।
ਹਾਂ। ਤਾਂ ਵੀ ਆ ਆ ਬੱਚੇ ਰੱਖਿਆ ਬਈ ਹੁਣ।
ਹਾਂ ਇਹ ਰੱਖੇ ਨੇ ਵੀਰੇ ਹੁਣ।
ਠੀਕ ਹੈ ਐਂ ਦਿਖਾਈ ਟੇਢਾ ਜਿਹਾ ਕਰਕੇ।
ਇਹਨਾਂ ਦਾ ਪਿਓ ਆਪਾਂ ਵੇਚਤਾ ਸੀ।
ਅੱਛਾ। ਕਿੰਨੇ ਇੰਚਾਂ ਦਾ ਸੀ ਬਾਈ?
ਉਹ 45 ਪੂਰਾ ਹਾਂ ਜਦੋਂ ਉਹਨੇ ਰਾਜੂ ਨੇ ਮਿਣਿਆ ਛਪਾਰ ਦੇ ਮੇਲੇ ਤੇ ਉਦੋਂ ਪੂਰਾ 45 ਛੇ ਦੰਦ।
ਪੂਰਾ 45 ਹਾਂ। ਹੁਣ ਤਿੰਨ ਰੱਖੇ ਨੇ ਮਾਲ ਦੇ ਵਿੱਚ?
ਹਾਂ ਤਿੰਨ ਨੇ ਹੁਣ। ਇੱਕ ਘਰੇ ਆ ਵੱਡਾ।
ਠੀਕ। ਚਾਰ ਨੇ।
ਹਾਂ ਚਾਰ ਆ।
ਇਹ ਚਾਰ ਰੱਖਣ ਦਾ ਕੀ ਕਾਰਨ ਆ ਬਈ?
ਇਹ ਚਾਰ ਆਪਾਂ ਇਹਨਾਂ ਤੋਂ ਝੋਲੀ ਲਵਾਂਗੇ ਗਾਹਾਂ।
ਹੂੰ।
ਫਿਰ ਦੇ ਦਾਂਗੇ ਦੋ ਰੱਖ ਲਾਂਗੇ ਦੋ ਦੇ ਦਾਂਗੇ।
ਇਹਦਾ ਇੱਕੋ ਜਿਹੀ ਉਮਰ ਦੇ ਲੱਗਦੇ ਆ ਬਈ ਤਿੰਨੇ।
ਹਾਂ ਨਾ ਉਹ ਮਾੜਾ ਜਿਹਾ ਵੱਡਾ ਆ ਇੱਕ ਉਮਰ ਦੇ ਨੇ ਦੋਨੇ ਇਹ ਇੱਕ ਉਮਰ ਦੇ ਨੇ।
ਅੱਛਾ ਇੱਕ ਇੱਕ ਉਮਰ ਦੇ ਨੇ ਠੀਕ ਕਿੰਨੇ ਕਿੰਨੇ ਦੰਦ ਹੋ ਗਏ?
ਇਹ ਦੁੱਗੇ ਹੋ ਗਏ ਵੀਰੇ।
ਦੁੱਗੇ?
ਹੂੰ
ਹੂੰ ਠੀਕ ਹੈ। ਇਹ ਕਿਹੜੀ ਲਾਈਨ ਚੋਂ ਨੇ?
ਇਹ ਯਾਰ ਬ- ਇਹਨਾਂ ਇਹਦੀ ਮਾਂ ਤਾਂ ਹੈਗੀ ਜਾਬਰ ਦੀ ਚੋਂ।
ਹੂੰ।
ਇਹਦੀ ਬਾਬਰ ਦੀ ਚੋਂ ਆ। ਮਾਂ ਜਣੀ ਮਾਂ ਕੰਨੀਓ ਉਹਨਾਂ ਦੀਆਂ ਗਾਹਾਂ ਆ ਗਈਆਂ ਉਹ ਪੱਠਾਂ ਉਹਦੀਆਂ ਬਾਬਰ ਦੀਆਂ ਪੱਠਾਂ ਦੀਆਂ ਗਾਹਾਂ ਦੀ ਗਾਹਾਂ ਨੇ।
ਠੀਕ ਹੈ ਮਾਂ ਕਿੰਨੀ ਹੋ ਪੱਠਾਂ ਆ ਗਈਆਂ ਹੂੰ। ਉਹ ਬੱਕਰਾ?
ਇਹ ਆ ਗਿਆ ਆਪਣਾ ਜਿਹੜੀ ਆਪਾਂ ਬੱਕਰੀ ਦਿਖਾਈ ਆ ਵੱਡੀ ਹੁਣ।
ਵੱਡੀ।
ਹਾਂ ਉਹਦਾ ਹੈਗਾ ਮੁੜਮੇ ਜੇ ਨੱਕ ਵਾਲੀ ਦਾ।
ਠੀਕ ਹੈ, ਕਰੀ ਬਈ ਮੂਰੇ ਨੂੰ।
ਐ ਨੂੰ ਲਿਆ।
ਇਹ ਕਿੰਨੇ ਦੰਦ ਹੋ ਗਿਆ ਬਈ?
ਇਹ ਚਾਰ ਹੋ ਗਿਆ ਵੀਰੇ।
ਇਹਨਾਂ ਤੋਂ ਹਜੇ ਛੱਡੇ ਤਾਂ ਨਹੀਂ ਬੱਕਰੀਆਂ ਤੇ ਉਹ
ਨਾ ਹਜੇ ਕੋਈ ਨਹੀਂ ਛੱਡਿਆ। ਇਹਨੂੰ ਮੇਲੇ ਤੋਂ ਛਪਾਰ ਦੇ ਮੇਲੇ ਨੂੰ ਬੱਕਰੀਆਂ ਭਰਾਵਾਂਗੇ ਤੋਂ।
ਵੱਡਾ ਬੱਕਰਾ ਛੱਡਿਆ ਹੁਣ ਇਹਨਾਂ ਤੇ?
ਆ ਨਾ ਹਜੇ ਤਾਂ ਆਪਾਂ ਮੇਲੇ ਮੌਕੇ ਬੱਕਰੀਆਂ ਭਰਾਉਣੀਆਂ ਨੇ।
ਅੱਛਾ ਮੇਲੇ ਮੌਕੇ ਸਪਾਰ ਦੇ ਹੈ।
ਛਪਾਰ ਦੇ ਮੌਕੇ। ਹਾਂ ਉਦੋਂ ਛੱਡਾਂਗੇ। ਫਿਰ ਲੋਹੜੀਆਂ ਬਾਅਦ ਸੂ ਪੈਣਗੀਆਂ।
ਹੂੰ ਅੱਛਾ ਸੁਬਾ ਇੱਕ ਹੀ ਲਾਈਨ ਲੋਹੜੀ ਤੋਂ ਬਾਅਦ ਹੂੰ।
ਸੂਆ ਇੱਕ ਸਾਲ ਚ ਹਾਂ ਇੱਕ ਸੂਆ।
ਠੀਕ ਹੈ
ਕੋਈ ਚੋਰੀ ਚੋਰੀ ਹੋ ਜੇ ਕਹਿ ਨਹੀਂ ਸਕਦੇ। ਜਾਣੀ ਨਹੀਂ ਇੱਕ ਹੀ ਲੈਨੇ ਆਪਾਂ ਤਾਂ ਚਾਹੇ ਥੋੜੀਆਂ ਨੇ ਚਾਹੇ ਬਾਲੀਆਂ ਨੇ।
ਠੀਕ ਹੈ।
ਬਾਕੀ ਆਪਾਂ 15 ਤੋਂ ਵੱਧ ਵਧਾਈਆਂ ਨਹੀਂ ਯਾਰ ਕਦੇ ਐਵੇਂ ਕਹੀਏ।
15 ਕੀ ਰੱਖਦੇ ਆ ਇਹ ਕੀ ਕਾਰਨ ਆ ਬਈ?
ਬਾ 15 ਕੀ। ਬਾਅਦ ਚ ਨਾ ਤਾਂ ਸ਼ਾਮ ਹੋਈ ਜਾਂਦੀ ਆ ਨਾਲੇ ਸ਼ੌਂਕ ਪੂਰਾ ਹੋਈ ਜਾਂਦਾ ਨਾਲੇ ਸੇਵਾ ਰਹਿੰਦੀ ਆ ਥੋੜੀਆਂ ਬੱਕਰੀਆਂ ਦੀ।
ਹੂੰ। ਹੂੰ।
ਫਿਰ ਆਪ ਨੂੰ ਹੀ ਔਖਾ ਗਾ ਜੇ ਆਪਾਂ ਵੱਧ ਰੱਖਾਂਗੇ ਆਪ ਨੂੰ ਔਖਾ ਹੋਊਗਾ।
ਅੱਛਾ।
ਐ ਆ।
ਠੀਕ ਹੈ ਲੈ ਵੀ ਬੱਕਰਾ ਦੇਖ ਲਓ ਬਈ। ਇਹ ਜਾਬਰ ਵਾਲਾ ਕਿ ਬਾਬਰ ਵਾਲਾ?
ਇਹ ਜਾਬਰ ਵਾਲਾ।
ਜਾਬਰ ਵਾਲਾ ਹੈ ਠੀਕ ਹੈ ਉਹ ਇੱਕ ਰੰਗ ਦੋਨਾਂ ਦੀ ਗੂੜੇ ਆ ਗਏ ਨਾ।
ਹਾਂ ਉਹ ਉਹ ਲਿਆ ਉਹ ਆ ਦੂਜਾ। ਹਾਂ ਰੰਗ ਦੋਨਾਂ ਦੀ ਗੁੜੇ ਆ ਗਏ।
ਠੀਕ ਹੈ ਸੁਭਾਅ 'ਚ ਹੀ ਫਰਕ ਆ ਫਿਰ।
ਹਾਂ।
ਹੂੰ ਹੂੰ।
ਆ ਦੇ ਆ ਗਿਆ।
ਫੜਿਆ ਤਾਂ ਹੋਇਆ ਬਾਬਾ।
ਠੀਕ ਹੈ ਇਹ ਇਹ ਆਪਣੇ ਬਾਬਰ ਵਾਲਿਆਂ ਚੋਂ ਆ ਗਿਆ ਹੂੰ
ਹਾਂ
ਬਣਾਉਣੇ ਵੀ ਬਹੁਤ ਔਖੇ ਨੇ ਕਦੇ ਬਣਾਉਣੇ ਔਖੇ।
ਆਏ ਆ
ਆ ਜਮਾ ਸਾਫ਼ ਰੱਖ ਲੈਣਾ।
ਆ ਸਾਫ ਨਾ ਕਰਾ ਗਿਆ।
ਹੂੰ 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 ਹੂੰ।
ਫਿਰ ਇਹ ਮੂਹਰਲੇ ਟਾਈਮਾਂ 'ਚ ਆਉਣਗੇ ਇਹਨਾਂ ਦੇ ਰਿਜ਼ਲਟ।
ਇਹਨਾਂ ਨੇ ਹਾਂ ਮੂਹਰੇ ਲੋਹੜੀਓਂ ਬਾਅਦ ਆਊ ਇਹਦਾ।
ਲੋਹੜੀ ਤੋਂ ਬਾਅਦ ਹੈ।
ਬਾਅਦ ਹਾਂ।
ਹੂੰ, ਠੀਕ ਹੈ। ਤੇ ਵਿੱਚ ਬਾਈ ਜਿਹੜੀਆਂ ਕਾਲੀਆਂ ਪੱਠਾਂ ਨੇ, ਆ ਜਾ ਉਧਰ ਨੂੰ ਹੀ ਚੱਲਦੇ ਹਾਂ।
ਆਹ ਦੀ ਫੜੀ ਇੱਕ ਤਾਂ।
ਤੇ ਜਿਹੜੀਆਂ ਆਹ ਕਾਲੀਆਂ ਨੇ ਬਾਈ?
ਇਹ ਆਪਣੀ ਕਾਲੀ ਬੱਕਰੀ ਸੀ ਜਿਹੜੀ ਵੱਡੀ।
ਹੂੰ।
ਬੜੇ ਬੜੇ ਕੰਨਾਂ ਵਾਲੀ ਜਿਹੜੀ ਗਿਆਨ ਲੈ ਗਿਆ।
ਹਾਂ।
ਇਹ ਉਹਦੀਆਂ ਆ ਗਈਆਂ ਵੀਰੇ।
ਅੱਛਾ। ਇਹ ਇਹ ਕਾਲੀਆਂ ਬੱਕਰੀਆਂ ਕਿੰਨਾ ਚੋਂ ਨੇ?
ਗਿਆਨ ਲੈ ਗਿਆ ਇੱਕ ਇਹਨਾਂ ਚੋਂ ਹੀ ਨੇ।
ਅੱਛਾ, ਇਹਨਾਂ ਚੋਂ ਹੀ ਨੇ।
ਇਹਨਾਂ ਚੋਂ ਹੀ ਨੇ ਇਹ ਕਾਲੀਆਂ ਵੀ ਆਉਂਦੀਆਂ ਨੇ ਜਾਣੀ ਇਹ ਚਿੱਟੀਆਂ ਵੀ ਆ ਜਾਂਦੀਆਂ ਨੇ ਵਿੱਚ ਕਾਲੇ ਮੱਖੀ ਚੀਨੇ ਵੀ ਆ ਜਾਂਦੇ ਆ ਐਂ ਆ ਰੰਗ ਸਾਰੇ ਹੀ ਆਈ ਜਾਂਦੇ ਆ ਯਾਰ ਹਾਂ ਬੰਦੇ ਹਾਂ।
ਹੂੰ। ਅੱਛਾ। ਠੀਕ ਆ ਐਵੇਂ ਆ ਰੰਗ ਸਾਰੇ ਆ ਜਾਂਦੇ ਨੇ ਹੂੰ ਹੂੰ। ਇੱਥੇ ਵੱਡੀ ਬੱਕਰੀ ਲੈ ਕੇ ਆਏ ਹੋ ਕੋਈ?
ਹਾਂ ਤੇ ਬੈਠੀ ਵੱਡੀ।
ਹਾਂ। ਇਹਨਾਂ ਦੇ ਬੱਚੇ ਹੋਣ ਵਾਲੇ ਘਰੇ ਨੇ?
ਨਾ, ਹੁਣ ਤਾਂ ਸਾਰੇ ਬੈਗ ਗਏ ਵੀਰੇ।
ਵੇਚਤੇ?
ਹਾਂ, ਬੈਗ ਗਏ।
ਹੂੰ।
ਇੱਕ ਤਾਂ ਅੱਜ ਇੱਥੇ ਹੀ ਬੈਗ ਗਿਆ।
ਆਹ ਪੱਠ ਦੀ ਹਾਈਟ ਬਹੁਤ ਆ ਨਾ ਬਈ ਕਾਲੀ ਦੀ।
ਹਾਂ, ਇਹ ਹੈ ਦੋ ਦੰਦ ਆ ਵੀਰੇ।
ਕਿੰਨ ਦੋ ਦੰਦ ਹੋਊ 41?
ਨਾ, ਦੋ ਇੰਚ, ਹਾਂ, 41 ਦਾ ਹੋਊ।
41 ਹੈਗੀ।
ਹਾਂ, ਇੰਨੀ ਵੀ ਉਹ ਆ ਕਾਲੀ ਦੂਜੀ
ਦੂਜੀ ਹੂੰ ਆਏ ਨੂੰ ਕਰੀ ਲੈ ਵੀ ਕੰਨਾਂ ਦੀ ਲੈਂਥ ਲੁੰਥ ਵੀ ਉਹ ਵੀ ਵਧੀਆ। ਤੇ ਇਹ ਵੱਡੀ ਬੱਕਰੀ ਆ ਨਾ?
ਹਾਂ, ਇਹ ਵੱਡੀ ਆ ਹੁਣ ਆਪਣੇ ਕੋਲੇ ਇਹ ਹੋਊ ਪੰਜਵੇਂ ਛੇਵੇਂ ਸੂਏ।
ਹੂੰ। ਪੰਜਵੇਂ ਛੇਵੇਂ ਸੂਏ?
ਹਾਂ, ਇਹ ਹੈਗੀ ਪੰਜਵੇਂ ਛੇਵੇਂ ਸੂਏ।
ਹੂੰ ਹੂੰ ਹੂੰ। ਲਓ ਵੀ ਬੱਕਰੀਆਂ ਦੇਖ ਲਓ ਬਾਈ ਸਫੀ ਬਾਈ ਦੀਆਂ, ਤੇ ਵੀਡੀਓ ਆਪਾਂ ਪਹਿਲਾਂ ਵੀ ਬਣਾਉਂਦੇ ਰਹਿੰਦੇ ਆ ਬਾਈ ਦੀ, ਤੇ ਵਧੀਆ ਬੱਕਰੀਆਂ ਨੇ ਬਾਈ ਲਵੇ ਬਲੱਡ ਲਾਈਨ ਉਹੀ ਜਹਾਂਗੀਰ ਵਾਲੀ ਆ।
ਹੈ ਖੜ ਜਾ
ਤੇ ਬਾਕੀ ਫੇਰ ਆਪਾਂ ਜਦੋਂ ਕਿਤੇ ਮਿਲੇ ਫੇਰ ਇਹਨਾਂ ਦਾ ਰਿਜ਼ਲਟ ਦਿਖਾਵਾਂਗੇ ਤੁਹਾਨੂੰ, ਬੱਚੇ ਜਿਹੜੇ ਇਹਨਾਂ ਦੇ ਘਰੇ ਹੋਏ ਵੀ ਕਿਵੇਂ ਦੇ ਆਉਂਦੇ ਆ। ਤੇ ਬਾਈ ਊਂ ਕਿੰਨੇ ਕੁ ਟਾਈਮ 'ਚ ਬੱਚਾ ਤਿਆਰ ਹੋ ਜਾਂਦਾ ਇਹਦਾ?
ਬੱਚਾ ਤਾਂ ਯਾਰ ਇਹਦਾ ਦੋ ਕੁ ਮਹੀਨੇ, ਡੇਢ ਕੁ ਮਹੀਨਾ ਦੁੱਧ ਖੁੱਲਾ ਛੱਡ ਦੇ ਬਾ ਡਾਰ ਹੋ ਜਾਂਦਾ, ਵਧੀਆ ਪਲ ਜਾਂਦਾ।
ਹੂੰ। ਵਧੀਆ ਪਲ ਜਾਂਦਾ।
ਹਾਂ, ਵਧੀਆ। ਬਾਕੀ ਸੇਵਾ ਦੇ ਸਿਰ ਤੇ ਆ।
ਸੇਵਾ ਸਿਰ ਤੇ ਨਾ।
ਜੇ ਆਪਾਂ ਦੁੱਧ ਨੂੰ ਸੂਆ ਚੰਗਾ ਦਾਂਗੇ ਫਿਰ ਛੇਤੀ ਤਿਆਰ ਹੋ ਜੂ। ਜੇ ਆਪਾਂ ਦੁੱਧ ਚੋਣ ਲੱਗ ਜਾਂਗੇ ਫਿਰ ਤੈਨੂੰ ਪਤਾ ਹੀ ਆ, ਫਿਰ ਘ- ਹੌਲੀ ਹੌਲੀ ਤਿਆਰ ਹੁੰਦਾਗਾ।
ਹੂੰ। ਹੂੰ। ਹੂੰ।
ਦੁੱਧ ਦੇ ਸਿਰ ਤੇ ਆ।
ਅੱਛਾ, ਦੁੱਧ ਪਿਆਉਂਦੇ ਹੋ ਬੱਕਰੀਆਂ ਦਾ ਪੂਰਾ?
ਹਾਂ ਜਿਹੜਾ ਬੱਚਾ ਆਪਾਂ ਨੇ ਰੱਖਣਾ ਵਾ ਉਹਨੂੰ ਜਾਣੀ ਦੁੱਧ ਖੁੱਲਾ ਛੱਡ ਕੇ ਪਾਲਣਾ ਵਾ।
ਹੂੰ। ਅੱਛਾ।
ਚੋਣ ਦਾ ਲਾਲਚ ਨਹੀਂ ਫਿਰ ਕਰਨਾ।
ਹੂੰ ਹੂੰ ਹੂੰ। ਆਹ ਬੱਕਰੀ ਦਿਖਾਤੀ?
ਹਾਂ।
ਅੱਛਾ।
ਇਹ ਇਹਦਾ ਹੈਗਾ ਉਹ ਸਾਫ ਨਾ ਕਰਾ।
ਅੱਛਾ, ਇਹਦਾ ਬੱਚਾ?
ਇਹਦਾ ਬੱਚਾ ਉਹ।
ਸਾਫ ਨਾਗਰਾ।
ਹਾਂ।
ਠੀਕ ਹੈ। ਹੂੰ, ਸਿੰਘ ਬੜਾ ਮੋਟਾ ਇਹਦਾ।
ਹਾਂ, ਸਿੰਘ ਮੋਟੇ ਨੇ ਇਹਨਾਂ ਦੇ।
ਅੱਛਾ।
ਜੜਤੀ ਪੂਰੀ ਕ- ਕਾਇਮ ਆਇਆ ਨਹੀਂ ਵੀ ਭੜ ਕੇ ਟੁੱਟ ਜਾਣਗੇ।
ਐ ਪੇੜ ਕੇ ਟੁੱਟਦੇ ਨੇ ਨਾ।
ਹਾਂ
ਹੂੰ, ਤੇ ਠੀਕ ਆ ਬਾਈ ਸਫੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਵੀਰੇ।